ਪੰਜਾਬ ਦੇ ਵਿੱਚ ਵਿਧਾਨ ਸਭਾ ਚੋਣਾਂ ਨਜ਼ਦੀਕ ਆ ਰਹੀਆਂ ਨੇ ਤਾਂ ਦੂਸਰੇ ਪਾਸੇ ਪੰਜਾਬ ਦੀ ਹਰੇਕ ਪਾਰਟੀ ਦੇ ਵੱਲੋਂ ਆਪੋ ਆਪਣੇ ਉਮੀਦਵਾਰਾਂ ਨੂੰ ਜਿਤਾਉਣ ਦੇ ਲਈ ਵਿਸ਼ੇਸ਼ ਤੌਰ ਤੇ ਮੀਟਿੰਗ ਜਾਂ ਫਿਰ ਲੋਕਾਂ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ ਅਤੇ ਇਸੇ ਲੜੀ ਦੇ ਚੱਲਦਿਆਂ ਲੁਧਿਆਣਾ ਹਲਕਾ ਆਤਮਨਗਰ ਦੇ ਕਾਂਗਰਸ ਉਮੀਦਵਾਰ ਕਵਲਜੀਤ ਸਿੰਘ ਕੜਵਲ ਦੇ ਹੱਕ ਦੇ ਵਿੱਚ ਵਾਰਡ ਨੰਬਰ ਚੁਤਾਲੀ ਦੇ ਵਸਨੀਕਾਂ ਦੇ ਵੱਲੋਂ ਵਿਸ਼ੇਸ਼ ਮੀਟਿੰਗ ਕੀਤੀ ਗਈ, ਜਿਸ ਦੀ ਅਗਵਾਈ ਆਰ ਐਸ ਟਾਰਜਨ ਦੀ ਅਗਵਾਈ ਹੇਠ ਕੀਤੀ ਗਈ। ਇਸ ਮੌਕੇ ਜਿੱਥੇ ਕਮੇਟੀ ਦੇ ਮੈਂਬਰਾਂ ਦੇ ਵੱਲੋਂ ਇਹ ਦਾਅਵਾ ਕੀਤਾ ਗਿਆ ਕਿ ਆਉਣ ਵਾਲੀ ਵਿਧਾਨ ਸਭਾ ਚੋਣਾਂ ਦੇ ਵਿੱਚ ਕਮਲਜੀਤ ਸਿੰਘ ਕੜਵਲ ਦੀ ਪੱਕੀ ਜਿੱਤ ਹੋਵੇਗੀ, ਉੱਥੇ ਹੀ ਉਹਨਾਂ ਦੇ ਵੱਲੋਂ ਲੋਕਾਂ ਦੇ ਨਾਲ ਵੀ ਸਾਂਝ ਪਾਈ ਗਈ।
ਮੈਂ ਧੰਨਵਾਦ ਕਰਦਾ ਟਾਰਜਨ ਜੀ ਦਾ ਤੇ ਸਾਰੇ ਇਲਾਕਾ ਨਿਵਾਸੀਆਂ ਜੀ ਦਾ, ਜਿਨ੍ਹਾਂ ਨੇ ਇੱਥੇ ਸਾਡੀ ਟੀਮ ਨੂੰ, ਸਾਡੇ ਕਾਉਂਸਲਰ ਸਾਹਿਬ, ਸਾਡੀ ਸਾਰੀ ਟੀਮ ਨੂੰ ਬੁਲਾਇਆ ਤੇ ਭਰੋਸਾ ਦਵਾਇਆ ਵੀ ਜਿਹੜੀ ਡਿਵੈਲਪਮੈਂਟ ਤੋਂ ਜਿੰਨੇ ਇਹਨਾਂ ਨੇ ਅੱਜ ਖੁਸ਼ੀ ਪ੍ਰਗਟਾਈ ਆ ਵੀ ਸਾਡੇ ਏਰੀਏ 'ਚ ਤੁਸੀਂ ਕੰਮ ਕੀਤਾ, ਸਾਨੂੰ ਵੀ ਖੁਸ਼ੀ ਹੋਈ ਆ। ਤੇ ਇਹਨਾਂ ਨੇ ਅੱਜ ਵਾਅਦਾ ਵੀ ਕੀਤਾ ਕਿ ਇਸ ਬਲਾਕ ਦੀ ਸਾਡੀ ਜ਼ਿੰਮੇਵਾਰੀ ਆ, ਇਸ ਬਲਾਕ ਨੂੰ ਜਿਹੜਾ ਕਾਂਗਰਸ ਪਾਰਟੀ ਨੂੰ ਮਾਣ ਦਿੱਤਾ ਜਾਊਗਾ। ਮੈਂ ਇਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਤੇ ਯਕੀਨ ਦਿਵਾਉਣਾ, ਜਿਹੜੀ ਆਸ ਤੇ ਉਮੀਦ ਰੱਖ ਕੇ ਇਹਨਾਂ ਨੇ ਅੱਜ ਸਾਡੇ ਨਾਲ ਵਾਅਦਾ ਕੀਤਾ, ਮੈਂ ਉਹਦੇ ਤੇ ਖਰਾ ਉਤਰੂੰਗਾ ਤੇ ਤੁਹਾਡੀਆਂ ਪਾਈਆਂ ਹੋਈਆਂ ਵੋਟਾਂ ਦਾ ਮੁੱਲ ਮੋੜ ਕੇ ਦਿਖਾਊਂਗਾ।
ਸਾਨੂੰ ਇਹਨਾਂ ਦੇ ਫਾਸ਼ ਆਸ਼ਵਾਸਨ ਦੀ ਲੋੜ ਨਹੀਂ ਹੈ ਦੋਸਤੋ। ਇਹ ਜੋ ਕਰਦੇ ਆ ਨਾ, ਉਹ ਆਪਣੇ ਆਪ 'ਚ ਹੀ ਪੂਰਨ ਹੈ। ਇਹਨਾਂ ਨੇ ਸਾਡੀਆਂ ਇੱਛਾ ਤੋਂ ਜ਼ਿਆਦਾ ਦਿੱਤਾ ਹੋਇਆ। ਅਸੀਂ ਹਰ ਮੈਂਬਰ ਨੂੰ, ਹਰ ਪਰਿਵਾਰ ਨੂੰ, ਹਰ ਵੋਟਰ ਨੂੰ, ਹਰ ਮੈਂਬਰ ਨੂੰ ਰਿਕੁਐਸਟ ਕਰਦੇ ਹਾਂ ਕਿ ਇਹੋ ਜਿਹੇ ਜਿਹੜੇ ਕੰਮ ਕਰਨ ਵਾਲੇ ਸ਼ਖਸੀਅਤਾਂ ਨਾ, ਇਹ ਸਦੀਆਂ 'ਚ ਇੱਕ ਆਉਂਦੀਆਂ ਹੁੰਦੀਆਂ। ਸੋ ਹਰ ਬੰਦੇ ਨੂੰ ਰਿਕੁਐਸਟ ਕਰਦਾ, ਹਰ ਵੋਟਰ ਨੂੰ ਰਿਕੁਐਸਟ ਕਰਦਾ ਕਿ ਕੜਵਲ ਸਾਹਿਬ ਨੂੰ ਭਾਰੀ ਬਹੁਮਤ ਨਾਲ ਜਿਤਾਓ ਕਿ ਜਿਹੜੀਆਂ ਸਾਡੀਆਂ ਇੱਛਾਵਾਂ ਕਦੀ ਸੁਪਨੇ 'ਚ ਵੀ ਹੋਣਗੀਆਂ, ਉਹ ਵੀ ਅਸੀਂ ਇਹਨਾਂ ਦੇ ਰਾਜ ਪੂਰੀਆਂ ਕਰਾਂਗੇ ਔਰ ਆਨੰਦ ਮਾਣਾਂਗੇ ਔਰ ਆਪਣੇ ਆਉਣ ਵਾਲੀ ਜਨਰੇਸ਼ਨਾਂ ਨੂੰ ਸੁੱਖ ਭੋਗਣ ਦਾ ਵਧੀਆ ਮੌਕਾ ਮਿਲੇਗਾ।
ਕੀ ਕੀ ਅਹ, ਬ- ਕੰਮ ਜਿਹੜੇ ਲੈ ਕੇ ਤੁਸੀਂ ਉਹਦੇ ਕੋਲ ਵਾਅਦੇ ਜਿਹੜੇ ਕੀਤੇ ਉਹਨਾਂ ਨੇ?
ਸਰ, ਉਹਨਾਂ ਨੇ ਸਾਡੇ ਏਰੀਏ ਦੇ ਵਿੱਚ ਜੋ ਕੀਤਾ, ਉਹ ਮੈਂ ਗਿਣਾਉਣਾ ਸ਼ੁਰੂ ਕਰਨਾ, ਸ਼ਾਮ ਹੋ ਜਾਏਗੀ। ਸਾਡੇ area street light, streets, sewerage, park, lighting, ਜਾਂ ਉਸ ਤੋਂ ਬਾਅਦ ਜੋ ਵੀ ਨਿੱਕ ਸ਼ੁਕ ਰਿਕੁਆਇਰਮੈਂਟ ਹੋਈ ਹੈ, ਔਰ ਇਸ ਤੋਂ ਇਲਾਵਾ ਵੀ ਸਾਡੀ ਪਰਸਨਲ ਵੀ ਜਿਹੜੀਆਂ ਮਹੱਲੇ ਦੀਆਂ ਪ੍ਰੋਬਲਮ ਆਉਂਦੀਆਂ, ਚਾਹੇ ਉਹ ਪੁਲਿਸ ਕਨੈਕਟਡ ਹੋਣ, ਚਾਹੇ ਮਹਿਕਮੇ ਕਨੈਕਟਡ ਹੋਣ, ਉਹ ਵੀ ਸਾਰੀਆਂ ਜੀ ਜਾਨ ਨਾਲ ਪੂਰੀਆਂ ਕੀਤੀ ਜਾਂਦੀਆਂ। ਚੌਵੀ ਘੰਟੇ ਇਹਨਾਂ ਦੀ ਲਾਈਨ ਖੁੱਲ੍ਹੀ ਹੈ। ਰਾਤੀ ਸਾਡੇ ਇੱਕ ਸੱਜਣ ਮਿੱਤਰ ਦੇ ਅੱਗ ਲੱਗ ਗਈ ਘਰ ਦੇ ਵਿੱਚ, ਸਾਢੇ ਚਾਰ ਵਜੇ ਫੋਨ ਕੀਤਾ, ਸਾਢੇ ਚਾਰ ਵਜੇ ਪੁਲਿਸ ਤੇ ਐਂਬੂਲੈਂਸ ਵੀ ਅਰੇਂਜ ਕੀਤੀ ਗਈ।
ਤੇ ਕੀ ਕਹਿਣਾ ਚਾਹੋਗੇ ਕੜਵਲ ਸਾਹਿਬ ਜੀ ਨੂੰ?
ਕੜਵਲ ਸਾਹਿਬ ਵਰਗੀ ਸ਼ਖਸੀਅਤ ਇਤਿਹਾਸ ਦੇ ਵਿੱਚ ਕਦੀ ਸਦੀਆਂ 'ਚ ਇੱਕ ਮਿਲਦੀ ਹੈ।
ਔਰ ਇਹ ਜਿਹੜੀ ਓਪਰਚੁਨਿਟੀ ਹੈ, ਮੈਂ ਹਰ ਕੜਵਲ ਸਾਹਿਬ ਦੇ ਹਲਕਾ ਇੰਚਾਰਜ ਨੂੰ ਰਿਕੁਐਸਟ ਕਰਦਾ, ਵਾਸੀ ਨੂੰ ਰਿਕੁਐਸਟ ਕਰਦਾ ਕਿ ਇਹਨਾਂ ਨੂੰ ਜੀ ਜਾਨ ਨਾਲ ਸਪੋਰਟ ਕੀਤੀ ਜਾਵੇ। ਨਾ ਕੇਵਲ ਆਪਣੀ ਪਰਿਵਾਰ ਆਪਣੀ ਔਰ ਆਪਣੇ ਪਰਿਵਾਰ ਦੀ ਸਪੋਰਟ ਕੀਤੀ ਜਾਵੇ, ਬਲਕਿ ਤੁਸੀਂ ਇੱਕ ਅੰਦਰੋਂ ਇੱਕ ਮਿੱਥਿਆ ਇੱਕ ਕੌਨਫੀਡੈਂਸ ਜਨਰੇਟ ਕਰਕੇ, ਇੱਕ ਧਿਆਨ, ਇੱਕ ਡਿਟਰਮੀਨੇਸ਼ਨ ਲੈ ਕੇ ਇਹ ਕਰੋ ਕਿ ਘੱਟ ਤੋਂ ਘੱਟ ਪੰਜ ਵੋਟਾਂ ਮੈਂ ਮਲਟੀਪਲ ਪਵਾਉਣੀਆਂ, ਤਾਂ ਕਿ ਇਤਿਹਾਸ ਦੇ ਵਿੱਚ ਇਹਨਾਂ ਦੀ ਜਿੱਤ ਇੱਕ ਗਿਨੀਜ਼ ਬੁੱਕ ਦੇ ਵਿੱਚ ਆਉਣੀ ਚਾਹੀਦੀ ਹੈ। ਜਿੱਤ ਤਾਂ ਗਏ ਨਹੀਂ, ਇਹਨਾਂ ਦਾ ਔਰਾ ਇੰਨਾ ਵੱਡਾ ਹੈਗਾ ਵਾ ਜਿਹਦੇ ਆਲੇ ਦੁਆਲੇ ਕੋਈ ਦੂਰ ਦੂਰ ਤੱਕ ਨਹੀਂ ਹੈ। ਪਰ ਅਸੀਂ ਇਹ ਕਹਿੰਦੇ ਇਤਿਹਾਸ ਦੇ ਵਿੱਚ ਆਉਣ ਵਾਲੀ ਸਦੀਆਂ ਦੇ ਵਿੱਚ ਵੀ ਇਹਨਾਂ ਦੀ ਜਿੱਤ ਦੀ ਰਿਕਾਰਡ ਕੀਤਾ ਜਾਣਾ ਚਾਹੀਦਾ।
ਸਰ, ਆਸ਼ਵਾਸਨ ਤਾਂ ਉਹ ਗੱਲ ਹੁੰਦੀ ਆ ਕਿ ਜਿਵੇਂ ਉਹ ਵਾਅਦੇ ਤਾਂ ਹਾਲ ਤਾਂ ਉਹਨਾਂ ਨੇ ਸਾਨੂੰ ਕੋਈ ਨਹੀਂ ਕਿਹਾ, ਲੇਕਿਨ ਅਸੀਂ ਤਾਂ ਪ੍ਰੈਕਟੀਕਲ ਹਾਂ, ਕਿਉਂਕਿ ਅਸੀਂ ਪ੍ਰੈਕਟੀਕਲ ਉਹਨਾਂ ਦੇ ਡਿਸੀਜਨ ਦੇਖਦੇ ਹਾਂ। ਜੋ ਮੌਕੇ 'ਤੇ ਕੋਈ ਚੀਜ਼ ਨੂੰ ਕੰਮ ਸਾਡਾ ਕਰਾਉਣਾ ਹੁੰਦਾ, ਉਹ ਕਰਾ ਦਿੰਦੇ ਨੇ। ਅਸੀਂ ਉਹਨਾਂ ਦੇ ਪੁਰਾਣੇ ਕੰਮਾਂ ਨੂੰ ਲੈ ਕੇ ਉਹਨਾਂ ਨਾਲ ਨਾਲ ਤੁਰੇ ਹਾਂ, ਨਾ ਕਿ ਅਸੀਂ ਉਹਨਾਂ ਦੇ ਜਿਹੜੇ ਆਸ਼ਵਾਸਨ ਆਸ਼ਵਾਸਨਾਂ ਦੇ ਨਾਲ ਨਹੀਂ ਅਸੀਂ ਹੈਗੇ, ਨਾ ਸਾਨੂੰ ਉਹਨਾਂ ਆਸ਼ਵਾਸਨ ਦਿੱਤਾ। ਸਾਨੂੰ ਉਹਨਾਂ ਸਿਰਫ ਇਹੀ ਕਿਹਾ ਵੀ ਅਗਲੀ ਵਾਰੀ ਜੇ ਮੈਂ ਚੁਣ ਗਿਆ ਤੇ ਸ਼ਾਇਦ ਹੋਰ ਜੇ ਵਧੀਆ ਤਰੀਕੇ ਨਾਲ ਮੈਂ ਤੁਹਾਡੀ ਸੇਵਾ ਕਰ ਸਕਾਂਗਾ। ਉਹਦੇ ਨਾਲ ਅਸੀਂ ਪ੍ਰਭਾਵਿਤ ਹਾਂ। ਸੋ ਅਸੀਂ ਆਪਣੇ ਸਾਰੇ ਮਹੱਲਾ ਨਿਵਾਸੀਆਂ ਨੂੰ ਜਾਂ ਆਸੇ-ਪਾਸੇ ਸਹਿਯੋਗੀਆਂ ਨੂੰ ਕਹਿੰਦੇ ਹਾਂ ਕਿ ਇਹਨਾਂ ਨੂੰ ਜਿਤਾ ਦਿਓ, ਤਾਂ ਜੋ ਕਿ ਜੇ ਅੱਜ ਬਿਨਾਂ ਪਾਵਰ ਤੋਂ ਇਹ ਇੰਨਾ ਕੰਮ ਕਰ ਗਏ ਤੇ ਬਾਅਦ ਜਦੋਂ ਪਾਵਰ ਹੋਏਗੀ ਤਾਂ ਫਿਰ ਸਾਨੂੰ ਰਿਜ਼ਲਟ ਅੱਛੇ ਹੋਰ ਆਉਣਗੇ।
ਕੜਵਲ ਸਾਹਿਬ ਜੋ ਕਰਨਗੇ ਵਧੀਆ ਕਰਨਗੇ, ਅੱਗੇ ਵੀ ਵਧੀਆ ਹੀ ਕਰਦੇ ਆਏ, ਸਾਡੇ ਵਾਸਤੇ ਪੂਰਾ ਆਸ਼ਵਾਸਨ ਦੇ ਕੇ ਗਏ, ਸਾਰੇ ਕੰਮ ਸਾਡੇ ਟਾਈਮ ਟੂ ਟਾਈਮ ਕਰਵਾਉਂਦੇ ਰਹਿੰਦੇ ਜੀ। ਅਸੀਂ ਚਾਹਾਂਗੇ ਵੀ ਕੜਵਲ ਸਾਹਿਬ ਭਾਰੀ ਮਾਤਰਾ ਜਿੱਤ ਕੇ ਆਉਣ।
ਮੇਰੇ ਤੋਂ ਪਹਿਲਾਂ ਟਾਰਜ਼ਨ ਜੀ ਨੇ, ਮਲਹੋਤਰਾ ਜੀ ਨੇ, ਰਾਜਕੁਮਾਰ ਜੀ ਨੇ ਜੋ ਕਹਿ ਦਿੱਤਾ, ਉਸ ਤੋਂ ਜ਼ਿਆਦਾ ਹੋਰ ਕੁਝ ਕਹਿਣ ਵਾਸਤੇ ਬਚਿਆ ਨਹੀਂ। ਮੈਂ ਤਾਂ ਇੰਨਾ ਹੀ ਕਹਾਂਗਾ, ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਕੜਵਲ ਜੀ ਨੂੰ ਵੋਟਾਂ ਪਾ ਕੇ ਵੱਧ ਤੋਂ ਵੱਧ ਵੋਟਾਂ 'ਤੇ ਜਿਤਾਇਆ ਜਾਏ ਅਤੇ ਜਿਹੜੇ ਆਉਣ ਵਾਲੇ ਤੁਹਾਡੇ ਬਾਕੀ ਦੇ ਕੰਮ ਕਰਾਉਣ ਵਾਲੇ ਨੇ, ਉਹਨਾਂ ਵਾਸਤੇ ਉਹ ਸਕਸ਼ਮ ਹੋਣਗੇ।
ਜਿਹੜੇ ਹੋਰ ਕੈਂਡੀਡੇਟ ਆ, ਜਿਵੇਂ ਕਿ ਬੈ- ਅਹ ਸਿਮਰਜੀਤ ਬੈਂਸ ਸੀ, ਉਹਨਾਂ ਬਾਰੇ?
ਦੇਖੋ, ਸਿਮਰਜੀਤ ਸਿੰਘ ਬੈਂਸ ਪਿਛਲੇ ਦਸ ਸਾਲਾਂ 'ਚ ਇੱਕ ਵਾਰੀ ਇੱਥੇ ਆਏ ਸੀਗੇ, ਉਸ ਤੋਂ ਬਾਅਦ ਇੱਥੇ ਆ ਕੇ ਵੜੇ ਹੀ ਨਹੀਂ। ਪਿਛਲੇ ਪੰਜਾਂ ਸਾਲਾਂ 'ਚ ਇੱਕ ਵਾਰੀ ਵੀ ਨਹੀਂ ਆਏ, ਨਾ ਉਹਨਾਂ ਨੇ ਕਦੀ ਕੋਈ ਕੰਮ ਕਰਾਇਆ।
ਹਰੀਸ਼ ਰਾਏ ਢਾਂਡਾ ਜੀ ਵੀ ਹੈਗੇ ਆ,
ਹਰੀਸ਼ ਰਾਏ ਢਾਂਡਾ ਜੀ ਵੀ ਸਾਡੇ ਕੋਲ ਕੋਈ ਨਹੀਂ ਆਇਆ, ਕੋਈ ਵੀ ਸਾਡੇ ਕੋਲ ਕੈਂਡੀਡੇਟ ਅਜੇ ਤੱਕ ਨਹੀਂ ਆਇਆ,
ਕੁਲਵੰਤ ਸਿੰਘ ਸਿੱਧੂ ਆਮ ਆਦਮੀ ਪਾਰਟੀ ਤੋਂ।
ਅਜੇ ਕੋਈ ਕੈਂਡੀਡੇਟ ਨਹੀਂ ਆਇਆ ਸਿਵਾਏ, ਹਾਂ, ਸਿਰਫ ਇਹੀ ਆਏ ਨੇ ਸਾਡੇ ਕੋਲ।
ਹਾਂਜੀ,
ਔਰ ਉਹਨਾਂ ਦੀ ਗੈਰ ਹਾਜ਼ਰੀ ਜੀ ਐਮ ਐਲ ਏ ਉਹ ਸੀਗੇ, ਲੇਕਿਨ ਇਹ ਹਲਕਾ ਐਜ਼ ਏ ਹਲਕਾ ਇੰਚਾਰਜ ਸਾਡੇ ਕੰਮ ਇਹ ਕਰਾਉਂਦੇ ਰਹੇ ਨੇ, ਜਦ ਕਿ ਡਿਊਟੀ ਉਹਨਾਂ ਦੀ ਬਣਦੀ ਸੀ, ਉਹਨਾਂ ਨੇ ਕੋਈ ਕੰਮ ਨਹੀਂ ਕਰਾਇਆ, ਉਹਨਾਂ ਦੀ ਜਗ੍ਹਾ 'ਤੇ ਕੰਮ ਇਹ ਕਰਾਉਂਦੇ ਰਹੇ ਨੇ ਸਾਡੇ।
ਕੀ ਕਹਿਣਾ ਚਾਹੂੰਗਾ ਹੁਣ ਲੋਕਾਂ ਨੂੰ ਵੋਟਰਾਂ ਨੂੰ?
ਮੈਂ ਤਾਂ ਇਹੀ ਕਹਾਂਗਾ ਜੀ, ਆਪਾਂ ਨੂੰ ਵੱਧ ਤੋਂ ਵੱਧ ਵੋਟਾਂ ਨਾਲ ਇਹਨਾਂ ਨੂੰ ਜਿਤਾਉਣਾ ਚਾਹੀਦਾ ਅਤੇ ਇਹਨਾਂ ਦੇ ਹੱਥ ਮਜ਼ਬੂਤ ਕਰੋ, ਤਾਂ ਕਿ ਸਾਡਾ ਆਉਣ ਵਾਲੇ ਟਾਈਮ ਵਿੱਚ ਜਦੋਂ ਇਹ ਜਿੱਤ ਕੇ ਆਉਣਗੇ ਤਾਂ ਸਾਡੇ ਵੱਧ ਤੋਂ ਵੱਧ ਹੋਰ ਕੰਮ ਕਰਾਉਣਗੇ।
ਸਾਹਿਬ ਜੀ ਨੇ National Student Union of India the general secretary ਬਣਾਇਆ, ਹਲਕਾ ਆਤਮ ਨਗਰ ਤੋਂ ਚੁਤਾਲੀ ਨੰਬਰ ਵਾਰਡ ਤੋਂ।
ਹੂੰ ਤੇ ਕੀ ਕਹਿਣਾ ਚਾਹੋਗੇ ਇਸ ਜੋ ਸੇਵਾ ਦਿੱਤੀ ਹੈ ਤੁਹਾਨੂੰ ਉਸ?
ਸਰ, ਮੈਂ ਉਹਨਾਂ ਦੀ ਜਿਹੜੀ ਸੇਵਾ ਦਿੱਤੀ, ਆਪਣੇ ਤਨ ਮਨ ਨਾਲ ਪੂਰੀ ਵਧੀਆ ਤਰੀਕੇ ਕਰਾਂਗਾ। ਗਰਾਊਂਡ ਲੈਵਲ ਦੇ ਵਿੱਚ ਜੋ ਉਹਨੇ ਪ੍ਰੋਬਲਮ ਦੱਸੀਆਂ ਨੇ, ਉਹਨਾਂ ਨੂੰ ਰੈਕਟੀਫਾਈ ਕਰਾਂਗਾ। ਜਿਹੜੇ ਸਾਡੇ ਮੁਹੱਲਾ ਵਾਸੀ ਆ, ਉਹਨਾਂ ਨੂੰ ਕੋਈ ਪ੍ਰੋਬਲਮ ਆਊਗੀ, ਉਹਨਾਂ ਲਈ ਮੈਂ ਹਮੇਸ਼ਾ ਖੜ੍ਹਾਂਗਾ। ਜਿੱਥੇ ਕੋਈ ਸਟੂਡੈਂਟ ਲੈਵਲ 'ਤੇ ਆਉਂਦੀ ਹੈ ਅਤੇ ਉਹਨਾਂ ਦੇ ਜਾ ਕੇ ਉਹਨਾਂ ਦੀ ਪ੍ਰੋਬਲਮ ਸੋਰਟ ਕਰਾਵਾਂਗਾ।
S M Z Punjab ਦੇ ਲਈ ਲੁਧਿਆਣਾ ਤੋਂ ਹਰਜੀਤ ਸਿੰਘ ਦੀ ਰਿਪੋਰਟ।